ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਏ ਪ੍ਰਧਾਨ ਬਾਈ ਕੋਲ।
ਹੂੰ, ਸਤਿ ਸ੍ਰੀ ਅਕਾਲ ਭਾਈ ਸਾਰੇ ਭੈਣ ਭਾਈਆਂ ਨੂੰ ਵੀ।
ਤੇ ਟੈਸਟਿੰਗ ਚੱਲ ਰਹੀ ਹੈ ਹੁਣ।
ਹਾਂ।
ਪ੍ਰਧਾਨ ਬਾਈ ਨੂੰ ਕਿਹਾ ਵੀ ਤੂੰ ਮਾੜਾ ਹੱਥ ਖੋਲੇ ਕਰ, ਇਹ ਜਕੀ ਜਾਂਦਾ।
ਹਾਂ ਸੀ, ਪਹਿਲੇ ਡਰ ਜਿਹਾ ਲੱਗਦਾ।
ਡਰ ਲੱਗਦਾ, ਸਹੀ ਗੱਲ ਆ, ਗੰਨੇ ਕਰਕੇ।
ਉਸ ਗੰਨੇ ਕਰਕੇ ਆ ਸੀ, ਗੰਨੇ ਕਰਕੇ ਵੀ ਆ। ਹੁਣ ਅੱਜ ਵੀ ਫੇਰਦਾ ਨਾ।
ਆ ਕਿਹੜਾ ਬਾਈ ਆਹ ਬੀਜ?
ਅਠਾਰਾਂ।
ਅਠਾਰਾਂ, ਇਹਦੀ ਕੰਡ ਭੰਨਣੀ ਆ।
ਹਾਂ, ਬਸ ਉੱਪਰ ਉੱਪਰ ਤੇ ਮੈਂ।
ਬਾ ਉੱਪਰ ਉੱਪਰ ਨਾ ਜਿਹੜਾ ਡੀਲਾ ਜਿਹਾ ਹੋਇਆ ਪਿਆ, ਆਹ ਮਾਰਨਾ। ਆਹ ਅਠਾਰਾਂ ਦਾ ਬੀਜ ਵਧੀਆ ਯਾਰ।
ਹਾਂ, ਬੀਜ ਵਧੀਆ ਅਠਾਰਾਂ।
ਇਹਦੀ ਆਪਣਾ ਵਜਨ ਵੀ ਜ਼ਿਆਦਾ ਦਿੰਦਾ ਇਹ।
ਹੁਣ ਇਹਨੂੰ ਪਤਾ ਸੀ ਕਿ ਇਹਨੂੰ ਇਹਨੂੰ ਹਾਂ ਹਾਂ ਹਾਂ, ਰੋਜ਼ ਦਾ ਕੰਮ ਆ, ਦੇਖ ਲੈ ਲੈ।
ਇਹ ਤੋਂ ਤਜਰਬਾ ਬਹੁਤ ਆ। ਹੂੰ, ਰੋਜ਼ ਦਾ ਕੰਮ ਆ, ਸਹੀ ਗੱਲ ਆ।
ਸਾਡੇ ਤਾਂ ਫੇਰ ਐਵੇਂ ਗੰਨਾ ਜੰਮਣਾ ਨਹੀਂ ਨਾ ਫੇਰ। ਹਾਂ, ਮਸਲਾ ਹੈ।
ਹਾਂ, ਇਹ ਕੀ ਆ, ਇਹਦਾ ਜ਼ਿਆਦਾ ਗੰਨਾ ਗੁੰਨਾ ਲਾਉਂਦਾ ਇਹ ਬੀਜ ਦਾ।
ਕੱਲ੍ਹ ਨੂੰ ਕਣਕ ਲੈ ਕੇ ਜਾਣਾ ਕਹਿੰਦਾ ਪਰਸੋਂ ਨੂੰ।
ਹਾਂ
ਮਖਾ ਤੂੰ ਯਾਰ ਮੇਰਾ ਨਾ ਸਿਸਟਮ ਕਰਕੇ ਜਾ ਕੁਛ ਵੀ, ਬੱਦਲ ਜੇ ਮੀਂਹ ਪੈ ਗਿਆ ਔਖਾ ਹੋ ਜਾਣਾ।
ਹਾਂ, ਫੇਰ ਉਹ ਟੈ- ਹੋ ਜਾਣਾ ਯਾਰ, ਮੀਂਹ ਤਾਂ ਕੰਮ ਖਰਾਬ ਕਰਦਾ ਨਾ।
ਹਾਂ ਹਾਂ, ਠੀਕ ਹੈ, ਫਿਰ ਗੰਨਾ ਵੀ ਨਿਕਲ ਆਉਣਾ ਨਾ ਬਹੁਤ।
ਗੰਨਾ ਵੀ ਨਿਕਲਿਆ ਹੁਣ, ਸਹੀ ਗੱਲ ਆ।
ਹਾਂ, ਉਹ ਹੁਣ ਦੇਖ ਲੈ ਹੁਣ ਸਾਡਾ।
ਮੈਂ ਮੈਂ ਤੇਰੇ ਬਰਾਬਰ ਹੀ ਬੀਜਿਆ ਤਾ, ਪਰ ਮੈਂ ਗੜਾਈ ਕਰਾਤੀ ਸੀ ਉਹਦੇ, ਰਾਤ ਨੂੰ ਮੀਂਹ ਪੈ ਗਿਆ।
ਹੂੰ
ਮੈਨੂੰ ਆਏ ਤਾਂ ਹੁਣ ਸਪਰੇਅ ਕਰਨੀ ਪੈਣੀ ਆ, ਪਰ ਥੋੜਾ ਥੋੜਾ ਹੀ ਇੰਨਾ ਕੁ ਤਾਂ ਚੱਲ ਪੈਣਾ ਕੰਮ।
ਹਾਂ, ਅਸੀਂ ਪੈਨ ਵੀ ਸਪਰੇਅ ਕਰ ਦਾਂਗੇ ਹੁਣ ਬਾਅਦ ਚ, ਠੀਕ ਨੀ।
ਹਾਂ, ਸਪਰੇਅ ਕਰਦੀ। ਬਾਕੀ ਬਾਈ ਤੁਹਾਨੂੰ ਦਿਖਾਉਂਦੇ ਆ ਚੱਲਦਾ ਸਿਸਟਮ। ਹਸਬੀਰ ਨੂੰ ਲੈ ਕੇ ਆਏ ਨਾ, ਤਜਰਬਾ ਜ਼ਿਆਦਾ
ਹਾਂ
ਗੰਨਾ ਦੇਖੀ ਮਾੜਾ, ਗੰਨਾ ਨਾ ਵੱਟ ਹੁੰਦਾ ਹੋਊਗਾ।
ਹੈ।
ਗੰਨਾ ਦੇਖੀ ਬਸ।
ਨਹੀਂ ਨਹੀਂ, ਗੰਨਾ ਨਹੀਂ ਵੱਢ ਹੁੰਦਾ। ਠੀਕ ਹੈ ਬਾਈ, ਹੈ ਨਾ।
ਹਾਂ, ਠੀਕ ਆ।
ਹੂੰ, ਬਾਕੀ ਦਾ ਕੱਖ ਮਰ ਜਾਂਦਾ, ਡੀਲੇ ਥੋੜਾ ਔਖਾ ਹੋ ਜਾਂਦਾ।
ਬਾਕੀ ਹੁਣ ਆਊਗਾ ਚਲੋ।
ਗੱਲ ਤਾਂ ਬਣਦੀ ਆ,
ਡੀਲਰ ਤਾਂ ਮਰਨਾ ਹੀ ਨਹੀਂ ਯਾਰ।
ਡੀਲਾ ਨਹੀਂ ਮਰਦਾ ਹੈ।
ਗੱਲ ਬਣ ਗਈ,
ਬਣਦੀ ਆ ਗੱਲ ਤਾਂ, ਥੋੜਾ ਜਿਹਾ ਟਾਈਟ ਕਰ ਲੈਂਦੇ ਆ।
ਕਰ ਲਾ।
ਕਰ ਲਾ, ਬਹੁਤਾ ਨਾ ਹੇਠਾਂ ਲਾਈ ਹਨਾ, ਉੱਪਰ ਹੈ ਨਾ ਪੱਛੀ ਇਹਦੀ,
ਨਾ ਮਾੜਾ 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 ਮਾੜਾ।
ਹਾਂ ਹਾਂ
ਕਿਤੇ ਵੀ ਉਹੀ ਨਾ ਕੰਮ ਹੋ ਜਾਵੇ।
ਉੱਪਰ ਨਹੀਂ ਹੈਗੀ ਸੁੱਕੀ, ਤੇਰਾ ਭੁਲੇਖਾ ਏ।
ਹਾਂ,
ਹਾਂ, ਪੱਚੀ ਦਾ ਹੈ ਤਾਂ ਥੱਲੇ ਆ।
ਪਾਣੀ ਲਾਏ ਤੇ ਥੋੜਾ ਜਿਹਾ ਹੋਰ ਹੋ ਗਿਆ ਨਾ ਡੂੰਘਾ।
ਹਾਂ, ਪਾਣੀ ਪਹਿਲਾਂ ਮੈਂ ਮਿੱਟੀ ਪਾਤੀ, ਪਾਣੀ ਲਾਏ ਤੇ ਹੋਰ ਵਿੱਚ ਮਿੱਟੀ ਗਿਰ ਗਈ।
ਮੈਂ ਵੀ ਇੱਕ ਨਹੀਂ ਪਹਿਲਾਂ ਥੋੜਾ ਥੋੜਾ ਪਾਣੀ ਲਾਤਾ, ਆਪਣਾ ਮਿੱਟੀ ਪਾਤੀ, ਜਾਂ ਪਾਣੀ ਲਾਇਆ ਉਹਦੇ ਟਾਂਗਾ 'ਚ ਗਿਰ ਕੇ ਥੋੜੀ ਜ਼ਿਆਦਾ ਮਿੱਟੀ ਪੈ ਗਈ।
ਹਾਂ ਹਾਂ ਹਾਂ
ਮੈਨੂੰ ਆਏ ਤਾਂ ਵੀ ਜੰਮਣ ਵਿੱਚ ਥੋੜਾ ਜਿਹਾ ਹੋਊਗਾ, ਪਰ ਠੀਕ ਹੀ ਰਿਹਾ ਸਿਸਟਮ। ਠੀਕ ਹੈ ਨਾ, ਠੀਕ ਹੈ ਬਾਈ, ਤਜਰਬਾ ਹੈ, ਓਕੇ ਆ।
ਆ ਪੱਚੀ ਦੇਖਿਓ, ਪੱਚੀ ਨਾ ਪੱਟ ਹੁੰਦੀ ਮਾੜਾ ਮਾੜਾ
ਪੱਛੀ ਨਹੀਂ ਪੱਟ ਹੁੰਦੀ, ਠੀਕ ਹੈ, ਠੀਕ ਹੈ ਕੰਮ।
ਕੱਟਦਾ ਨਹੀਂ ਹੁੰਦੀ।
ਨਹੀਂ ਨਹੀਂ, ਪੱਟ ਨਹੀਂ ਹੁੰਦੀ ਪੱਛੀ ਤਾਂ ਨਹੀਂ ਪੱਟ ਹੋਈ ਕੋਈ ਵੀ।
ਨਹੀਂ, ਬੇਸ਼ੱਕ ਕੱਖ ਰਹਿ ਜਵੇ, ਪੱਚੀ ਨਾ ਪੱਚੀ ਦਾ ਸੀਪਾ ਬਹੁਤ ਡੂੰਘੀ ਆ।
ਪੱਚੀ ਨਾ, ਹਾਂ, ਪੱਛੀ ਤਾਂ ਬਾਈ ਡੂੰਘੀ ਆ।
ਹੂੰ ਹੂੰ ਨਿਕਲੇ ਆਪਾਂ, ਠੀਕ ਨਹੀਂ ਗੱਲ।
ਹਾਂ ਹਾਂ, ਇਹ ਤਾਂ ਹੈ।
ਹਾਂ,
ਜੇ ਕਿਤੇ ਧੁੱਪ ਜੀ ਮਾਰੇ, ਉਹਦੇ ਵਰਗੀ ਰੀਸ ਨਹੀਂ, ਨਾਲ ਦੀ ਨਾਲ ਸੁੱਕ ਜਾਂਦਾ ਕੱਖ।
ਉਹੀ ਨਾ ਪੈ ਜਵੇ ਤਾਂ
ਉਹੀ ਆ ਬਾਈ, ਮੌਸਮ ਬਹੁਤ ਖਰਾਬ ਹੋਇਆ ਪਿਆ।
ਮੈਂ ਕੱਢ ਦੀ ਫੁੱਟ ਕੇ ਚੱਲ ਕੰਮ ਖਤਮ।
ਹਾਂ, ਡਰ ਲੱਗਦਾ। ਇੱਕ ਤਾਂ ਨਾ ਥੋੜੀ ਬਿਜਲੀ ਵਾਲਿਆਂ ਨੂੰ ਨਾ ਆ ਲਾਈਟ ਦਾ ਕੱਟ ਲਾਉਣਾ ਚਾਹੀਦਾ।
ਕਿਤੇ ਅਸੀਂ ਤਾਂ ਨਾ ਦਸ ਦਿਨ ਹੋ ਗਏ ਸੁੱਚ ਕੱਟੀ ਵੀ, ਟ੍ਰਾਂਸਫਾਰਮਰ ਦੋ ਚੱਕਦੇ ਜਿਹੜੇ ਸਾਡੇ ਜਾਂਦੇ ਆ।
ਹਾਂ, ਚੱਕਣੀ ਚਾਹੀਦੀ ਆ, ਥੋੜਾ ਜਿਹਾ ਉਹ ਵੀ ਕਰਨਾ ਚਾਹੀਦਾ, ਗੌਰਮੈਂਟ ਨੂੰ ਸਖਤ ਹੋਣਾ ਚਾਹੀਦਾ। ਦੇਖੋ ਜਿਹੜਾ ਬਰਸੀਨ ਆ ਉਹ ਜਨਰੇਟਰ ਨਾਲ ਲਾ ਲੂ ਪਾਣੀ ਯਾਰ, ਕਿਆ ਫਰਕ ਪੈਣ ਲੱਗਿਆ।
ਹੂੰ ਹੋਰ ਕਿਆ, ਦੇਖ ਲੈ ਬਾਈ, ਜਿਹਦਾ ਨੁਕਸਾਨ ਹੋਇਆ ਬਾਈ, ਐ ਤਕਲੀਫ ਹੁੰਦੀ ਆ।
ਰੋਂਦਾ ਬਾਈ ਭੁੱਬਾ ਮਾਰ ਮਾਰ, ਰੋਣਾ ਹੀ ਆ ਯਾਰ, ਜਾਂ ਇੰਨੇ ਠੇਕੇ, ਇੰਨੇ ਇੰਨੇ ਠੇਕੇ ਦੇਣੇ ਆ।
ਹਾਂ ਹਾਂ ਹਾਂ, ਹੋਰ ਕਿਆ ਸੀ ਪੇ।
ਤੇ ਆਪਣੇ ਤਾਂ ਬਾਈ ਸਿਸਟਮ ਕਰਨਾ ਚਾਹੀਦਾ ਥੋੜਾ ਜਿਹਾ, ਬਿਜਲੀ ਨੂੰ ਸਖਤ ਹੋਣਾ ਚਾਹੀਦਾ ਹਨਾ।
ਹੂੰ ਹੋਰ ਕਿਆ, ਗੱਲ ਤਾਂ ਕੁਛ ਨਹੀਂ ਹੈਗੀ, ਉਹ ਵੀ ਤਾਂ ਲਾਉਂਦੇ ਆ ਧਾਨਾਂ 'ਚ।
ਹੁਣ ਤੂੰ ਆਏ ਦੇ ਲਾ ਆਪਣੇ ਜਿਹੜੀ ਕਣਕ ਤਾਂ ਹੋਣੀ ਹੋਣੀ ਆ, ਰੱਬ ਇਹੋ ਜਿਹਾ ਕੰਮ ਕਰੇ ਨਾ। ਔਰ ਜਿਹੜਾ ਲੱਖਾਂ ਦਾ ਪਪੂਲਰ ਜਾਣਾ। ਆ ਗਏ ਆ ਗਏ। ਆਹ ਠੀਕ ਆ ਪ੍ਰਧਾਨ ਜੀ, ਆ ਉਹ ਆਹ ਠੀਕ ਆ, ਓਕੇ ਆ।
ਆਹ ਠੀਕ ਆ।
ਆਹ ਠੀਕ ਆ, ਮਲਾਈ ਬਣਦੀ ਵਧੀਆ।
ਅਰੇ ਠੀਕ ਹੈ ਨਾ?
ਹਾਂ
ਆਹ ਠੀਕ ਆ, ਉਰੇ ਓਕੇ ਆ। ਹਾਂ ਪ੍ਰਧਾਨ, ਹਾਂ ਓਕੇ।
ਹਾਂ ਠੀਕ ਆ।
ਚੱਲ ਚੱਲ, ਓਕੇ ਰਿਪੋਰਟ ਆ। ਹਾਂਜੀ ਪ੍ਰਧਾਨ ਜੀ, ਵਧੀਆ ਬਣ ਗਿਆ ਖੇਤ।
ਹਾਂ ਹਾਂ, ਇਹਨ ਗੱਲਬਾਤ ਬਣ ਗਈ।
ਫਰਕ ਤਾਂ ਹੈਗਾ ਹੀ ਆ ਵੀ ਰੂਟਾਵੇਟਰ ਮੈਂ ਤਾਂ ਖੇਤ ਕੈੜਾ ਬਹੁਤ ਆ।
ਉਹ ਤਾਂ ਹੈ।
ਹਾਂ, ਕਿਹੜਾ ਇਦਾਂ ਨਾ ਵੀ ਜਾਂ ਨਦੀ ਟੁੱਟੀ ਉਹਦੇ ਚੱਕ ਪੈ ਗਈ,
ਹਾਂ, ਚਿੱਕ ਪੈ ਗਈ, ਸਹੀ ਗੱਲ ਆ।
ਚੱਕ ਪੈ ਗਈ ਤੇ ਘੱਟੋ ਘੱਟ ਵੀ ਗਿੱਠ ਤੇ ਵੱਧ ਫੁੱਟ ਲਾ ਲਾ ਵੀ ਫੁੱਟ ਚੱਕ ਪਈ।
ਹਾਂ,
ਇਹ ਚ ਬੂਟੇ ਵਾਲੀ ਮੇਰੇ ਜ਼ਿਆਦਾ ਪੈ ਗਈ, ਖੱਡੇ ਨੇ ਜਦੋਂ ਬੂਟੇ ਲਾਉਣੇ ਵਾਲੇ ਬਹੁਤ ਰੌਲਾ ਪਾਇਆ ਉਹਨਾਂ ਨੇ।
ਪਹਿਲਾਂ ਮੈਂ ਦੇਖਿਆ ਕਿ ਭੱਸੀ ਜਿਹੀ ਮਿੱਟੀ ਸੀ।
ਹਾਂ ਹਾਂ ਹਾਂ
ਉਰੇ ਬਣਿਆ ਤਾਂ ਹੈਗਾ, ਮੈਂ ਦੇਖਿਆ ਜਾ ਉਹਦੇ ਖੇਤ
ਹਾਂ, ਚਾਹ ਚਿੱਕ ਹੁਣ ਚਿੱਕ ਪਈ ਹੈ ਨਾ, ਕਿ ਨਦੀ ਟੁੱਟ ਕੇ ਇੱਥੇ ਨੂੰ ਪਈ ਆ, ਜ਼ਿਆਦਾ ਬਹਾਅ ਪਾਣੀ ਦਾ ਇੱਧਰ ਨੂੰ ਆਇਆ।
ਹਾਂ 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 ਹਾਂ
ਔਰ ਖੇਤਾਂ ਨੂੰ ਰੇਤਾ ਪੈ ਗਿਆ, ਇਧਰ ਨੂੰ ਚਿੱਕ ਪੈ ਗਈ।
ਆਹ ਖੇਤਾਂ ਜਿਹਨੂੰ ਕ੍ਰਾਸ ਹੋ ਗਿਆ ਸਾਰਾ ਪਾਣੀ।
ਹਾਂ ਇੱਕ ਸੀਪੇ ਜਦ ਮੈਂ ਇਹ ਲੱਤਾ ਹੀ ਚ ਡਾਕਰ ਬਹੁਤ ਸੀ, ਫਿਰ ਇਹ ਚ ਮੈਂ ਦਸ ਟਰਾਲੀਆਂ ਰੇਤੇ ਦੀਆਂ ਪਾਤੀਆਂ ਨੇ ਵੀਹ।
ਹਾਂ, ਇਹ ਬਾਈ ਪ੍ਰਧਾਨ ਨੇ ਖਰੀਦਿਆ ਪਿਆ ਇਹ, ਕਿੰਨਾ ਮੈਂ ਕਹਿੰਦਾ ਦਸ ਪੰਦਰਾਂ ਸਾਲ ਹੋ ਗਏ, ਉਸ ਟਾਈਮ ਪਹਿਲਾਂ ਖਰੀਦਿਆ ਤਾ ਇਹ।
ਹਾਂ, ਬਹੁਤ ਦਿੱਤੇ।
ਬਣਿਆ ਬਹੁਤ ਸੋਹਣਾ ਹੁੰਦਾ
ਹਾਂ
ਹੁਣ ਤਾਂ ਐਨ ਵਧੀਆ।
ਗੰਨਾ ਜੰਮਿਆ ਹੋਣਾ ਹੁਣ ਪੰਜ ਚਾਰ ਦਿਨ।
ਹਾਂ
ਮੈਂ ਸੁਹਾਗਾ ਮਾਰਦਾ ਤਾਂ ਉੱਥੇ ਮੇਰੇ ਰੇਤਾ ਦਾ ਜਮਾ ਹੀ ਉਹ ਉਹ ਜਮਾ ਸਾਫ ਪਿਆ ਜਿਹੜਾ ਬਰਵੀਆ ਦਾ
ਹੂੰ ਹਾਂ
ਨਹੀਂ, ਪ੍ਰਧਾਨ ਦੀ ਸਲਾਹ ਤੀ ਸੁਹਾਗਾ ਮਾਰਨੇ ਦੀ, ਅਸੀਂ ਕੈਂਸਲ ਕਰਾਤਾ।
ਹੂੰ
ਸੁਹਾਗੇ ਨਾਲ ਨਾ ਕੰਮ ਹੋਇਆ ਨਾ ਖਰਾਬ, ਟਾਈਟ ਕਰ ਦੇਣਾ ਉਹਨੇ।
ਟੈਟ ਕਰ ਦੇਣਾ।
ਟਾਈਟ ਵੀ ਕਰ ਦੇਣਾ। ਉਹਦੇ ਚੱਕਰ ਹੋਰ ਹੋਣਾ ਤਾਂ ਨਾ ਖੱਬਲ ਨਹੀਂ ਤਾਂ ਮਾਂਜਣਾ ਉਹਨੇ, ਡਾਕਰ ਜ਼ਮੀਨ ਹੈ।
ਹੂੰ
ਹਾਂ
ਰੇਤੇ ਜੇ ਖੱਬਲ ਰਗੜ ਜੇ ਜਾਂਦਾ
ਹਾਂ
ਹੂੰ
ਆਹਾ, ਹੁਣ ਤੇਰਾ ਖੱਬਲ ਪਰਸੋਂ ਸਾਰੀ ਸੁੱਕ ਜਾਣਾ,
ਹਾਂ, ਸੁੱਕ ਜਾਣਾ।
ਹੋਰ ਕਿਆ,
ਕੁਛ ਨਹੀਂ ਕਰਨ ਦੀ ਲੋੜ। ਗੰਨਾ ਸਾਰਾ ਜੰਮੇ ਹੋਣਾ, ਉਹਦੇ ਬਾਅਦ ਪਾਣੀ ਲਾਈ, ਸਿਆੜ ਸਿਆੜ ਸਪਰੇਅ ਮਾਰਦੀ ਬਸ, ਮੁੜ
ਬਸ
ਆ ਤਾਂ ਨਾ ਯਾਰ ਆਹ ਠੰਡੇ ਮੌਸਮ
ਕੇ ਕੱਖ ਨਹੀਂ
ਨਾ ਲਿਆਂਦੀ ਵੀ ਕੋਰਾਜੀਨ ਹੁਣ
ਕਰਕੇ ਤੈਨੂੰ। ਹਾਂ, ਉਹ ਠੀਕ ਆ।
ਪੂਰਾ ਜੀ ਤਾਂ ਦੂਈ ਹੋਣੀ ਆ ਉਹਦੀ, ਦੂਈ ਕਰੀ ਕੱਖ 'ਚ ਸਿਆੜ ਸਿਆੜ।
ਕੱਲ ਮੈਂ ਚੱਕ ਕੱਖ ਵਾਲੀ ਕੱਖ ਵਾਲੀ ਕਰ ਦੂੰ।
ਹਾਂ, ਸਿਆੜ ਸਿਆੜ ਕਰੀ ਬਸ। ਮੈਂ ਕੱਖ ਵੀ ਕਰਦਾ ਤਾ ਉੱਥੇ,
ਡੀਲਾ ਤਾਂ ਪਾਤਾ ਪੁੱਠਾ।
ਹਾਂ ਹਾਂ ਅੱਛਾ ਅੱਛਾ ਅੱਛਾ,
ਕੁਛ ਨਹੀਂ ਹੋਣਾ, ਸਾਫ ਰੜਾ ਰਹਿਣਾ ਕੇਰਾਂ ਇਹਦਾ।
ਹੂੰ,
ਠੀਕ ਆ।
ਕੁਛ ਕਿੰਨੇ ਕੁ ਦੀ ਹੋਣੀ ਆ? ਚਾਰ ਪੰਜ ਸੌ ਰੁਪਏ ਦਵਾਈ ਹੋਣੀ ਆ, ਕਿੰਨੇ ਕੁ ਦਾ
ਆ ਇੰਨੇ ਕੁ ਦੀ ਹੈਗੀ ਆ।
ਹਾਂ ਹਾਂ, ਲਿਆਉਂਗਾ।
ਚੱਲ ਆਏ ਆ ਪ੍ਰਧਾਨ ਜੀ, ਡੀਲਾ ਪੁੱਠਾ ਪਾਤਾ।
ਹੂੰ ਹੁਣ ਸੁੱਕ ਜੂਗਾ।
ਡੀਲਾ ਕਰ
ਹਾਂ, ਡੀਲਾ ਸੁੱਕ ਜਾਣਾ ਹੁਣ।
ਹੋਰ ਕਿਆ।
ਹੁਣ ਆ ਚੱਲ ਮੌਸਮ ਠੰਡਾ ਹੈ ਨਾ, ਇਹਦੇ ਕਰਕੇ, ਮੀਂਹ ਕਰਕੇ ਹੁਣ ਦੋ ਤਿੰਨ ਦਿਨ ਨੂੰ ਐਨ ਪੂਰੀ ਧੁੱਪਾਂ ਪੈਣ ਲੱਗ ਗਈ।
ਹੂੰ।
ਬਾਈ ਹਫੜਾ ਦਫੜੀ ਮਚੀ ਵੀ ਆ ਮੌਸਮ ਦੀ ਨਾ। ਆਪਣੀ ਲੱਗਿਆ ਵਾ ਵੱਢਣ ਹੁਣ ਕਾਲਾ, ਪਹਿਲਾਂ ਮੇਰੀ ਵੱਢੀ, ਉਹਦੇ ਬਾਅਦ ਜੱਗੇ ਪੰਡਤ ਦੀ ਵੱਢਤੀ, ਉਹਦੇ ਬਾਅਦ ਹੋਰ ਦੇ ਜਾਣ ਤਾਂ ਕਹਿੰਦਾ ਯਾਰ ਮੌਸਮ ਖਰਾਬ ਹੁੰਦਾ, ਕਹਿੰਦਾ ਆਪਣੀ ਚੱਕੀਏ।
ਇੱਕ ਹੋਰ ਹੱਸ ਵੀ
ਹੂੰ।
ਉਰਲੀ ਸਾਈਡ ਵਾਲੇ ਪੰਜ ਕਿੱਲੇ ਵੱਢਤੇ, ਹੁਣ ਟਰਾਲਾ ਨਹੀਂ ਮਿਲਦਾ, ਕਹਿੰਦਾ ਪਰਾਂ ਹੀ ਵੱਢਣੇ ਆ ਪੰਜ।
ਅੱਛਾ।
ਚਾਰ ਪੰਜ ਦਿਨ ਦੀ ਵਢਾਈ ਰਹਿ ਗਈ, ਚਾਰ ਪੰਜ ਦਿਨ ਬਦਲਦੇ ਰਹਿ ਗਏ ਮੇਰੇ ਹਿਸਾਬ ਨਾਲ।
ਹਾਂ ਹਾਂ
ਹਾਂ।
ਬਸ ਹਾਂ।
ਇਹਨੇ ਵੀ ਪੂੰਛਾਂ ਨੂੰ ਹੱਥ ਲਵਾਏ ਪਏ ਦੇਖ ਲੈ ਤੂੰ।
ਜੇ ਨਾ ਪ੍ਰਧਾਨ
ਇਹਨੇ ਬਾਅਦ ਮੈਂ ਜਦ ਲੋੜ ਪੈਣੀ ਅਸੀਂ ਕਹਿਣਾ ਜੀਰੀ ਲੱਗੇ ਲਾਉਣ ਪਾ ਦੇ, ਫਿਰ ਇਹਨੇ ਰਾੜ ਦੇਣੇ, ਫਿਰ ਅੱਗ ਪੈਣੀ ਆ।
ਬਸ ਪੰਜ ਛੇ ਦਿਨ, ਹਾਂ ਪੰਜ ਛੇ ਦਿਨ ਦਾ ਇਹਦਾ ਕੰਮ।
ਆਹ ਦਿਨਾਂ ਮਾ ਕੇ ਬੈਰੀ ਬਣ ਜਾਂਦਾ ਜੱਟਾਂ ਦਾ ਹੈਂ, ਫੇਰ ਤਾਂ ਅੱਗ ਪੈਣੀ ਆ।
ਹਾਂ ਅੱਗ ਪੈਣੀ ਫਿਰ। ਹੂੰ
ਹਾਂ ਹੋਰ ਕੀ।
ਸਹੀ ਗੱਲ ਆ।
ਆ ਗਿਆ ਫੋਨ।
ਜੇ ਨਾ ਹੀ ਰਿਹਾ ਮੌਸਮ ਹਸਵੀਰ, ਸਾਰੀ ਰਾਤ ਮਸ਼ੀਨ ਚੱਲੂਗੀ। ਤੁਸੀਂ ਚਲਾਉਂਦੇ ਰਹੇ ਪਹਿਲਾਂ?
ਹਾਂ ਉਹਦੇ ਕਹਿੰਦਾ ਫੋਨ ਫੇਰ ਆ ਗਿਆ, ਪੁੱਛਦਾ ਹੁਣ ਟਰਾਲੇ ਨੂੰ, ਕਹਿੰਦਾ ਹਾਂ
ਪੁੱਛ ਲੈ ਪੁੱਛ ਲੈ।
ਕਿਆ ਕਹਿੰਦਾ।
ਹਾਂ ਜੱਟ, ਕਿੰਨਾ ਕੁ ਰਹਿ ਗਿਆ ਤੇਰਾ?
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਹੋਰ
ਬਾਹੀ ਰਹਿ ਗਿਆ ਹੁਣ ਸਾਰੀ ਵੱਢਤਾ ਸੀ ਤਾਂ।
ਸਾਰੀ ਵੱਢ ਹੋ ਗਿਆ ਨਾ ਬਾਈ?
ਹਾਂ ਭਾਈ ਇਹ ਪਤਾ ਕਿਆ ਤੀ ਗਿਰੀ ਹੋਈ ਬਹੁਤ ਤੀ।
ਜਵੀ ਦਾ ਬੀਜ ਤਿਆਰ ਕਰਨ ਲੱਗਿਆ। ਹੂੰ।
ਇੱਕ ਦਿਨ ਤਾਂ ਇੱਕ ਵਾਰੀ ਤਾਂ ਐ ਲੱਗਦਾ ਵੀ ਵੱਢ ਵੀ ਹੋ ਜੂਗੀ। ਆ ਦੇਖ ਇੱਕਣਾ ਅਲਜੀ ਪਈ ਤੀ ਸਾਰੀ ਉਹ ਹੈ।
ਨਾ ਨਾ, ਹਿੰਮਤ ਹੀ ਆ, ਹਿੰਮਤ ਹੀ ਤੂੰ ਕਰਤਾ ਵੱਢ ਲਈ ਐ।
ਹਾਂ ਇੱਕ ਕਿਆਰਾ ਰੋਜ਼ ਵੱਢਦੇ ਤੇ, ਇੱਕ ਕਿਆਰਾ ਰੋਜ਼ ਵੱਢਦੇ ਤੇ ਕੱਖ ਕੰਡਾ ਵੀ ਕਰਨਾ ਤਾਂ ਫਿਰ।
ਮੈਂ ਕਹਿੰਦਾ ਹੋ ਗਏ ਤੈਨੂੰ ਤਿੰਨ ਚਾਰ ਦਿਨ ਹੋ ਗਏ। ਫਿਰ ਆਏ ਆ ਨਾਲ ਜੀ ਪਈ ਆ। ਹੂੰ। ਹੁਣ ਆਇਆ ਬੀਜ ਵੀ ਚੱਲ ਤਿਆਰ ਹੋ ਜਾਊਗਾ।
ਹਾਂ ਹੋਰ ਕਿਆ, ਬੀਜ ਤਿਆਰ ਕਰਨਾ ਬਸ।
ਘੱਟੋ ਘੱਟ ਨੱਬੇ ਰੁਪਏ ਕਿੱਲੋ ਮਿਲਦਾ ਉਹ ਉਹ ਦਿਨਾਂ ਦੇ ਵਿੱਚ।
ਇਹ ਨਹੀਂ ਇਹਦਾ ਤਾਂ ਘੱਟ ਆ, ਇਹ ਜਵੀ ਆ, ਜਵੇ ਦਾ ਮਿਲਦਾ ਨੱਬੇ ਰੁਪਈਏ।
ਅੱਛਾ, ਮੈਂ ਕਿਹਾ ਤਾਂ ਜਵਾ ਹੀ ਆ ਇਹ।
ਨਾ ਨਾ ਇਹ ਜਵੀ ਆ ਇਹ, ਜੇ ਜਵਾ ਹੁੰਦਾ ਫਿਰ ਤਾਂ ਅਸੀਂ ਐਨ ਫਿਰ ਤਾਂ ਗਿਰਨੇ ਵੀ ਨਹੀਂ ਤੀ ਹੈਗੀ ਇੰਨੀ,
ਹਾਂ, ਫੇਰ ਨਹੀਂ ਕਰਨੇ।
ਜਵੀ ਗਿਰ ਜਾਂਦੀ ਹਾਲੇ।
ਅੱਜ ਆਉਂਗੇ ਹੁਣ ਭਈਏ ਵੱਢਣ ਕਹਿੰਦੇ।
ਹੈਂ ਹਾਂ ਹਾਂ ਆਹ ਕੱਢਣੀ ਪਹਿਲਾਂ।
ਫੋਨ ਆ ਲਿਆ, ਭਈਏ ਆਉਂਗੇ ਵੱਢਣ। ਹਾਂ ਆ ਬਈ, ਆਹ ਕੱਢਣੀ ਪਹਿਲਾਂ, ਉਹਦੇ ਬਾਅਦ ਫਿਰ ਉੱਧਰ ਵੱਢਣ ਲੱਗਣਾ। ਆਹ ਕਰਿਆ ਨੀ ਮੈਨੇ ਬੀਜ ਤਿਆਰ ਜਵੀ ਦਾ।
ਹੋਰ ਇਹ ਬਾਉਣੀ ਨਹੀਂ ਹੈਗੀ, ਨਹੀਂ ਉਹ ਨਹੀਂ ਥਰੈਥਾ ਚ ਨੂੰ ਨਿਕਲਣੀ, ਇਹ ਗਾਹ ਹੁੰਦੀ ਆ ਬਸ।
ਬੁਕਿੰਗ ਕਰਾ ਦਵਾਂ? ਹੂੰ। ਟਰੈਕਟਰ ਨਾਲੇ?
ਹਾਂ ਥੱਲੇ ਪੱਲੜ ਵਿਛਾ ਕੇ ਉੱਪਰ ਫੇਰ ਦੇਣਾ ਬਸ, ਜਿਹੜੀ ਹੋਈ ਬਾਕੀ ਅਸੀਂ ਡੰਗਰਾਂ ਨੂੰ ਪਾਲਣੀ ਟੁੱਕ ਕੇ।
ਅੱਛਾ। ਹਾਂ ਹਾਂ। ਨਾ ਜੇ ਕਿਸੇ
ਆ ਤਾਂ ਹੁਣ ਉਂਝੋ ਗਿੱਲੇ ਲੱਗਦੀ ਜਦ ਇਹ ਕੜਕ ਕੜਕ ਕਰਦੀ ਹੈ ਫਿਰ ਤਾਂ।
ਨਾ ਜੇ ਕਿਸੇ ਨੇ ਕਹਿ ਤਾ ਸਾਨੂੰ ਬੀਜ ਦੇ ਦਿਓ।
ਬੀਜ ਲੈ ਜਵੇ ਸਾਨੂੰ ਤਾਂ ਕੋਈ ਨਹੀਂ, ਬੀਜ ਇਹ ਆ ਇਹਦੇ ਚ ਉਹੀ ਬੀਜ ਆ ਦੇਖ।
ਹਾਂ,
ਬੀਜ ਹੈਗਾ ਐ ਨਹੀਂ ਹੁਣ ਸੋਚੀ ਜਾਂਦੇ ਬੀਜ ਨਹੀਂ ਹੈਗਾ। ਦੇਖ ਆ ਬੀਜ ਇਹ ਆਹ ਆ ਬੀਜ ਆ।
ਹੈਗਾ ਐ ਤਾਂ ਬੀਜ ਤਾਂ। ਹੂੰ ਹੂੰ। ਚੱਲ ਨਾਲੇ ਤੂੜੀ ਬਣ ਜੂਗੀ, ਨਹੀਂ ਤਾਂ ਇਹ ਕੀ ਕਰੇ।
ਤੂੜੀ ਨਹੀਂ ਡੰਗ ਅਸੀਂ ਕੱਖ ਕੰਡੇ ਚ ਟੁੱਕ ਲੈ ਕਰਨ ਮਸ਼ੀਨ ਨਾਲ, ਜਿੰਨੀ ਕੁ ਪਹਿਲਾਂ ਉਹ ਸੁੱਕੇ ਕੱਖਾਂ ਨਾਲ ਇਹ ਬਰਸੀਨ ਚ ਜਾਂ ਮੱਕੀ ਚ।
ਉਹ ਵੀ ਠੀਕ ਆ। ਹਾਂ। ਹੂੰ। ਚੱਲ ਠੀਕ ਹੈ,
ਮੈਂ ਵੱਢ ਲਈਏ, ਵਿਹਲੇ ਹੀ ਰਹਿੰਦੇ ਤੇ ਅਸੀਂ
ਵੱਢ ਲਾ ਵੱਢ ਲਾ। ਹਾਂ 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 ਹਾਂ। ਚਲੋ ਠੀਕ ਹੈ ਜੀ।
ਸਾਂਝੇ ਸਵੇਰ ਝੱਟ ਲਾਉਂਦੇ ਤੇ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।